ਜ਼ਿਲ੍ਹਾ GURDASPUR ਦੇ ਪਿੰਡ ਹਰੂਵਾਲ ਵਿਖੇ ਬੀਤੀ ਸ਼ਾਮ ਇੱਕ ਕਿਸਾਨ ਦੇ ਡੰਗਰਾਂ ਵਾਲੇ ਸ਼ੈੱਡ ਨੂੰ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਕਿਸਾਨ ਸਤਿੰਦਰਬੀਰ ਸਿੰਘ ਉਰਫ ਗੋਲਡੀ ਪੁੱਤਰ ਹਰਭਜਨ ਸਿੰਘ ਵਾਸੀ ਹਰੂਵਾਲ ਨੇ ਦੱਸਿਆ ਕਿ ਉਹਨਾਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਡੰਗਰ ਸ਼ੈੱਡ ਅੰਦਰ ਬੰਨ੍ਹ ਕੇ ਪੱਠੇ ਪਾਏ ਹੋਏ ਸਨ ਕਿ ਬੀਤੀ ਸ਼ਾਮ ਸ਼ੈੱਡ ਅੰਦਰ ਲੱਗੀ ਪੱਠੇ ਕੁਤਰਨ ਵਾਲੀ ਟੋਕੇ ਵਾਲੀ ਮੋਟਰ ਦੀ ਬਿਜਲੀ ਵਾਲੀ ਤਾਰ ਅਚਾਨਕ ਸ਼ਾਰਟ ਸਰਕਟ ਹੋਣ ਨਾਲ ਨੇੜੇ ਪਈ ਪਰਾਲੀ ਨੂੰ ਅੱਗ ਲੱਗ ਗਈ ਤੇ ਅੱਗ ਨੇ ਹੌਲੀ-ਹੌਲੀ ਸਾਰਾ ਸ਼ੈੱਡ ਹੀ ਆਪਣੀ ਲਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਅੱਗ ਇੰਨੀ ਭਿਆਨਕ ਸੀ ਕਿ ਅੰਦਰ ਬੱਝੇ ਪਸ਼ੂਆਂ ਦੇ ਰੱਸੇ ਵੱਢਦਿਆਂ ਵੱਢਦਿਆਂ ਜਿੱਥੇ ਦੋ ਪਸ਼ੂਆਂ ਨੂੰ ਕਾਫੀ ਸੇਕ ਲੱਗ ਗਿਆ ਸੀ, ਉੱਥੇ ਹੀ ਮੇਰਾ ਇੱਕ ਹੱਥ ਤੇ ਇੱਕ ਪੈਰ ਵੀ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਿਆ। ਉਸਨੇ ਦੱਸਿਆ ਕਿ ਸਾਡੇ ਚੀਕ ਚਿਹਾੜਾ ਪਾਉਣ ਤੇ ਰਾਹਗੀਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ ਤੇ ਜਿਨ੍ਹਾਂ ਵੱਲੋਂ ਬੜੀ ਜਦੋਜਹਿਦ ਤੋਂ ਬਾਅਦ ਇਸ ਅੱਗ ਉੱਤੇ ਕਾਬੂ ਪਾਇਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਅੱਗ ਲੱਗਣ ਨਾਲ ਸਾਡੇ ਸ਼ੈੱਡ ਅੰਦਰ ਰੱਖੇ ਬਿਜਲੀ ਵਾਲੇ ਪੱਖੇ, ਇੰਜਨ, ਮੋਟਰ ਤੇ ਹੋਰ ਕਾਫੀ ਘਰੇਲੂ ਸਮਾਨ ਵੀ ਸੜ ਕੇ ਸੁਆਹ ਹੋ ਗਿਆ। ਉਹਨਾਂ ਕਿਹਾ ਕਿ ਭਾਵੇਂ ਕਿ ਸਾਡਾ ਤੇ ਪਸ਼ੂਆਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਸਾਡਾ ਸ਼ੈੱਡ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਉਹ ਬਹੁਤ ਕੀਮਤੀ ਸੀ, ਜਿਸ ਨਾਲ ਸਾਡਾ ਕਰੀਬ 1.5 ਲੱਖ ਦਾ ਮਾਲੀ ਨੁਕਸਾਨ ਹੋ ਗਿਆ। ਉਹਨਾਂ punjab sarkar, ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਾਂ ਦੁਬਾਰਾ ਤੋਂ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਸਮਰੱਥ ਹੋ ਸਕੀਏ।
ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ 'ਚ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ ਆ?
ਇਹ ਤਾਰ ਲਾਈ ਸੀ, ਤਾਰ ਨੂੰ ਸਪਾਰਕ ਜੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ, ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆਪ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ, ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਉਨੇ ਚਿਰ ਨੂੰ ਤੇ ਵੱਸੋਂ ਬਾਹਰ ਹੋ ਗਈ ਗੱਲ, ਸਭ ਕੁਛ ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਛ ਬੰਦ ਹੋ ਗਿਆ। ਤੇ
ਤੇ ਹੋਰ ਤੁਹਾਡਾ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉੱਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਹੈ ਜੀ ਪਸ਼ੂਆਂ ਦਾ।
ਅੱਛਾ, ਤੇ ਤੁਹਾਨੂੰ ਪਤਾ ਲੱਗਾ, ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ ਵੀ?
ਹਾਂਜੀ, ਮੈਂ ਬਸ ਡੰਗਰ ਖੋਲ੍ਹਦਿਆਂ ਖਾਲਦਿਆਂ ਇਹਨਾਂ ਦੇ ਰੱਸੇ ਰੁੱਸੇ ਵੱਢਦਿਆਂ ਕਿਤੋਂ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ ਮਤਲਬ ਨਾਲੋਂ ਸੇਕ ਵੱਜ ਗਿਆ। ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ, ਸਾਰਾ ਸੜ ਗਿਆ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤਾਂ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤਾਂ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।
ਜ਼ਿਲ੍ਹਾ GURDASPUR ਦੇ ਪਿੰਡ ਹਰੂਵਾਲ ਵਿਖੇ ਬੀਤੀ ਸ਼ਾਮ ਇੱਕ ਕਿਸਾਨ ਦੇ ਡੰਗਰਾਂ ਵਾਲੇ ਸ਼ੈੱਡ ਨੂੰ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਇਸ ਸੰਬੰਧੀ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਕਿਸਾਨ ਸਤਿੰਦਰਬੀਰ ਸਿੰਘ ਉਰਫ ਗੋਲਡੀ ਪੁੱਤਰ ਹਰਭਜਨ ਸਿੰਘ ਵਾਸੀ ਹਰੂਵਾਲ ਨੇ ਦੱਸਿਆ ਕਿ ਉਹਨਾਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਡੰਗਰ ਸ਼ੈੱਡ ਅੰਦਰ ਬੰਨ੍ਹ ਕੇ ਪੱਠੇ ਪਾਏ ਹੋਏ ਸਨ ਕਿ ਬੀਤੀ ਸ਼ਾਮ ਸ਼ੈੱਡ ਅੰਦਰ ਲੱਗੀ ਪੱਠੇ ਕੁਤਰਨ ਵਾਲੀ ਟੋਕੇ ਵਾਲੀ ਮੋਟਰ ਦੀ ਬਿਜਲੀ ਵਾਲੀ ਤਾਰ ਅਚਾਨਕ ਸ਼ਾਰਟ ਸਰਕਟ ਹੋਣ ਨਾਲ ਨੇੜੇ ਪਈ ਪਰਾਲੀ ਨੂੰ ਅੱਗ ਲੱਗ ਗਈ ਤੇ ਅੱਗ ਨੇ ਹੌਲੀ-ਹੌਲੀ ਸਾਰਾ ਸ਼ੈੱਡ ਹੀ ਆਪਣੀ ਲਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਅੱਗ ਇੰਨੀ ਭਿਆਨਕ ਸੀ ਕਿ ਅੰਦਰ ਬੱਝੇ ਪਸ਼ੂਆਂ ਦੇ ਰੱਸੇ ਵੱਢਦਿਆਂ ਵੱਢਦਿਆਂ ਜਿੱਥੇ ਦੋ ਪਸ਼ੂਆਂ ਨੂੰ ਕਾਫੀ ਸੇਕ ਲੱਗ ਗਿਆ ਸੀ, ਉੱਥੇ ਹੀ ਮੇਰਾ ਇੱਕ ਹੱਥ ਤੇ ਇੱਕ ਪੈਰ ਵੀ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਿਆ। ਉਸਨੇ ਦੱਸਿਆ ਕਿ ਸਾਡੇ ਚੀਕ ਚਿਹਾੜਾ ਪਾਉਣ ਤੇ ਰਾਹਗੀਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ ਤੇ ਜਿਨ੍ਹਾਂ ਵੱਲੋਂ ਬੜੀ ਜਦੋਜਹਿਦ ਤੋਂ ਬਾਅਦ ਇਸ ਅੱਗ ਉੱਤੇ ਕਾਬੂ ਪਾਇਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਅੱਗ ਲੱਗਣ ਨਾਲ ਸਾਡੇ ਸ਼ੈੱਡ ਅੰਦਰ ਰੱਖੇ ਬਿਜਲੀ ਵਾਲੇ ਪੱਖੇ, ਇੰਜਨ, ਮੋਟਰ ਤੇ ਹੋਰ ਕਾਫੀ ਘਰੇਲੂ ਸਮਾਨ ਵੀ ਸੜ ਕੇ ਸੁਆਹ ਹੋ ਗਿਆ। ਉਹਨਾਂ ਕਿਹਾ ਕਿ ਭਾਵੇਂ ਕਿ ਸਾਡਾ ਤੇ ਪਸ਼ੂਆਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਸਾਡਾ ਸ਼ੈੱਡ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਉਹ ਬਹੁਤ ਕੀਮਤੀ ਸੀ, ਜਿਸ ਨਾਲ ਸਾਡਾ ਕਰੀਬ 1.5 ਲੱਖ ਦਾ ਮਾਲੀ ਨੁਕਸਾਨ ਹੋ ਗਿਆ। ਉਹਨਾਂ punjab sarkar, ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਆਪਾਂ ਦੁਬਾਰਾ ਤੋਂ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਸਮਰੱਥ ਹੋ ਸਕੀਏ।
ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ 'ਚ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ ਆ?
ਇਹ ਤਾਰ ਲਾਈ ਸੀ, ਤਾਰ ਨੂੰ ਸਪਾਰਕ ਜੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ, ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆਪ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ, ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਉਨੇ ਚਿਰ ਨੂੰ ਤੇ ਵੱਸੋਂ ਬਾਹਰ ਹੋ ਗਈ ਗੱਲ, ਸਭ ਕੁਛ ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਛ ਬੰਦ ਹੋ ਗਿਆ। ਤੇ
ਤੇ ਹੋਰ ਤੁਹਾਡਾ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉੱਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਹੈ ਜੀ ਪਸ਼ੂਆਂ ਦਾ।
ਅੱਛਾ, ਤੇ ਤੁਹਾਨੂੰ ਪਤਾ ਲੱਗਾ ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ ਵੀ?
ਹਾਂਜੀ, ਮੈਂ ਬਸ ਡੰਗਰ ਖੋਲ੍ਹਦਿਆਂ ਖਾਲਦਿਆਂ ਇਹਨਾਂ ਦੇ ਰੱਸੇ ਰੁੱਸੇ ਵੱਢਦਿਆਂ ਕਿਤੋਂ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ, ਮਤਲਬ ਨਾਲ ਸੇਕ ਵੱਜ ਗਿਆ। ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ ਸੀ, ਸਾਰਾ ਹੀ ਸੜ ਗਿਆ ਸੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤਾਂ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤਾਂ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।